ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਸੀਗਾ ਵੱਧ ਨੁਕਸਾਨ ਹੋਇਆ ਜੀ ਉਹਦੇ ਵਿੱਚ ਕਿਉਂਕਿ ਬਹੁਤ ਲੰਬਾ ਸਮਾਂ ਚੱਲੇ ਆ ਬਾਰ-ਬਾਰ ਇਹਦੀਆਂ ਵੇਵਸਾਂ ਆਈਆਂ 1988 ਤੋਂ ਬਾਅਦ ਜਿਹੜੇ ਹੁਣ ਤੇ ਸਭ ਤੋਂ ਜ਼ਿਆਦਾ ਜਿਹੜੇ ਸੀਗੇ ਮਤਲਬ ਜਿਵੇਂ ਕਿ ਸਵੀਅਰ ਫਲਡਸ ਬਹੁਤ ਹੀ ਜਿਹੜੇ ਮਤਲਬ ਧਾਨਕ ਕਿਸਮ ਦੀ ਜਿਹੜੀ ਬਾੜ ਸੀ ਉਹਦੇ ਨਾਲ ਮਤਲਬ ਜਿਸ ਤਰ੍ਹਾਂ ਮੈਂ ਕੀ ਕਹਾਂ ਜੀ ਕਿੱਥੋਂ ਸ਼ੁਰੂ ਕਰਾਂ ਕਿ ਆਪਾਂ ਸੜਕ ਵੀ ਨਹੀਂ ਰਹੀ ਪੁਲ ਵੀ ਨਹੀਂ ਰਿਹਾ ਔਰ ਲੋਕਾਂ ਦੇ ਘਰ ਵੀ ਰੁੜ ਗਏ ਫਸਲ ਤਾਂ ਬਿਲਕੁਲ ਹੀ ਬਰਬਾਦ ਹੋ ਗਈ ਔਰ ਕਈ ਜਗ੍ਹਾ ਤੇ ਤਾਂ ਖੇਤ ਵੀ ਨਹੀਂ ਰਹਿ ਗਏ ਔਰ ਘਰ ਦੇ ਵਿੱਚ ਵੀ ਹੈ ਕਿ ਘਰ ਦੇ ਵਿੱਚ ਘਰ ਦਾ ਸਮਾਨ ਵੀ ਨਹੀਂ ਰਿਹਾ ਘਰ ਵੀ ਜਾਂ गिर ਗਿਆ ਜਾਂ ਬਹੁਤ ਸਾਰੇ ਘਰ ਡੈਮੇਜ ਹੋਏ ਆ ਖਾਸ ਕਰਕੇ ਜਿਹੜੇ 2300 ਤਿੰਨ ਪਿੰਡ ਹੈਗੇ ਉਹਨਾਂ ਦੇ ਵਿੱਚ ਜਿਹੜੇ ਵਸਟ ਇਫੈਕਟਡ ਆ ਜਿਹੜੇ ਬਾਰਡਰ ਡਿਸਟ੍ਰਿਕਟ ਦੇ ਵਿੱਚ ਸੀਗੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਉਹਨਾਂ ਦੇ ਜਿਹੜੇ ਦੁੱਧਾਰੂ ਪਸ਼ੂ ਹੁੰਦੇ ਆ ਜਿਹਨੂੰ ਪਸ਼ੂ ਧਨ ਵੀ ਕਹਿੰਦੇ ਆ ਉਹ ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ ਉਹ ਇੱਕ ਖਾਲੀ ਇਹ ਨਹੀਂ ਹੈ ਕਿ ਇੱਕ ਮੱਝ ਮਰ ਗਈ ਉਹ ਤਾਂ ਜਿਹੜਾ ਗਰੀਬ ਬੰਦੇ ਆ ਉਹਨਾਂ ਦੇ ਬੱਚਿਆਂ ਦੀ ਨਿਊਟ੍ਰੀਸ਼ਨ ਉਹਨਾਂ ਦੀ ਸਿਹਤ ਔਰ ਉਹਨਾਂ ਦੀ ਇਕਨੋਮੀ ਉਹਨਾਂ ਦੀ ਜਿਹੜੀ ਆਮਦਨ ਹੈ ਉਹਦੇ ਨਾਲ ਜੁੜੀ ਹੋਈ ਆ ਤੇ ਨੁਕਸਾਨ ਬਹੁਤ ਹੋਇਆ ਸੀ ਬਹੁਤ ਵੱਡਾ ਉਹਦੇ ਵਿੱਚ ਸਿਹਤ ਮੈਕਮੇ ਨੇ ਆਪਣੀ ਬਿਉਤਬੰਦੀ ਕਰਕੇ ਜਿਹਦਾ ਮੇਰੇ ਨਾਲ ਸਿੱਧਾ ਸੰਬੰਧ ਹੈ ਕਿ ਅਸੀਂ ਇੱਕ ਤਾਂ ਸਾਰੇ ਪੰਜਾਬ ਦੇ ਵਿੱਚ ਜਦੋਂ ਹੜ੍ਹਾਂ ਦੀ ਸ਼ੁਰੂਆਤ ਹੋਈ ਆ ਤਾਂ ਅਸੀਂ ਇਹਦੇ ਵਿੱਚ 848 ਟੀਮਾਂ ਬਣਾ ਕੇ ਜਿਹਦੇ ਵਿੱਚੋਂ ਰੈਪਿਡ ਰੈਪਿਡ ਰਿਸਪੌਂਸ ਟੀਮਾਂ ਸਿੱਗੀਆਂ ਸਾਡੀਆਂ 618 ਦੇ ਵਿੱਚੋਂ 458 ਰੈਪਿਡ ਰਿਸਪੌਂਸ ਔਰ 360 ਮੋਬਾਈਲ ਮੈਡੀਕਲ ਟੀਮਸ ਇਸ ਤੋਂ ਸਵਾਈ ਅਸੀਂ 170 ਐਂਬੂਲੈਂਸ ਲਾਈਆਂ ਸੀ ਬਾਅਦ ਵਿੱਚ ਮੈਡੀਕਲ ਕਾਲਜਸ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਰਸਿੰਗ ਕਾਲਜਸ ਔਰ ਈਵਨ ਜਿਹੜੇ ਬਹੁਤ سارے ਡਰਗ ਅਡਿਕਸ਼ਨ ਸੈਂਟਰ ਆ ਉਹ ਐਂਬੂਲੈਂਸ ਦਾ ਨੰਬਰ ਵਧਾ ਕੇ 591 ਹੋਇਆ ਤੇ 87 ਦਵਾਈਆਂ ਅਸੀਂ ਜਿਹੜੀਆਂ ਸੀਗੀਆਂ ਅਸੀਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ ਤੇ ਔਰ ਉੱਥੇ ਅਸੀਂ ਆਪਣਾ ਇੱਕ 베이스 ਹਸਪੀਟਲ ਜਿਹੜਾ 24 ਘੰਟੇ ਚੱਲਦਾ ਸੀ ਉਹ ਸੈਟਅਪ ਕੀਤਾ ਇਦੇ ਨਾਲ ਨਾਲ ਅਸੀਂ ਜਿਹੜਾ ਸੀਗਾ ਆਪਣਾ ਬਾਕੀ ਸਾਰਾ ਜਿਹੜਾ ਫੋਕਸ ਸੀਗਾ ਵੀ ਜਿੱਥੇ ਕੋਈ ਬੰਦਾ ਫਸਿਆ ਹੋਇਆ 트੍ਰੈਪ ਹੋ ਗਿਆ ਉੱਤੇ ਚਾਹੇ ਬੋਟ ਰਾਹੀਂ ਕਈ ਜਗ੍ਹਾ ਤੇ ਟਰੈਕਟਰ ਦੇ ਨਾਲ ਪਹੁੰਚ ਦੀ ਕੋਸ਼ਿਸ਼ ਕੀਤੀ ਲੋਕਾਂ ਨੂੰ ਰੈਸਕਿਊ ਕਰਕੇ ਲਿਆ ਕੇ ਬਹੁਤ ਸਾਰੀਆਂ ਅਸੀਂ ਜਿਹੜੀਆਂ ਨਾਰਮਲ ਡਿਵਰੀਜ਼ ਜਾਂ ਸੇਰੀਨ ਇਨਫੈਕਸ਼ਨ ਕਰਾਏ ਬੱਚੇ ਪੈਦਾ ਹੋਏ ਔਰ ਸਨੇਕ ਬਾਈਟ ਦੇ ਡੌਗ ਬਾਈਟ ਦੇ ਕੇਸਸ ਹੋਰ ਜਿੰਨੀਆਂ ਵੀ ਕੋਈ ਐਮਰਜੈਂਸੀ ਸੀ ਗਿਆ ਉਹਨਾਂ ਨੂੰ ਲਿਆ ਕੇ ਹਸਪਤਾਲਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾਇਆ ਔਰ ਇਹਦੇ ਨਾਲ-ਨਾਲ ਅਸੀਂ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਸੀ ਉਹਨਾਂ ਨੂੰ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਮੁੱਖ ਮੰਤਰੀ ਸਾਹਿਬ ਨੇ ਵੀ ਚਚੇ ਤੌਰ ਤੇ ਉਹਨਾਂ ਦਾ ਧੰਨਵਾਦ ਕੀਤਾ ਉਹਨਾਂ ਨੂੰ ਬੁਲਾਣਗੇ ਉਹਨਾਂ ਨਾਲ ਗੱਲਬਾਤ ਕਰਨਗੇ ਔਰ ਉਹਨਾਂ ਨੂੰ ਸ਼ਾਬਾਸ਼ੀ ਦੇਣਗੇ ਕਿ ਉਹਨਾਂ ਨੇ ਇਹੋ ਜਿਹੇ ਾਲਾਦ ਦੇ ਵਿੱਚ ਉਹਨਾਂ ਦੇ ਆਪਣੇ ਘਰ ਵੀ ਡੁੱਬੇ ਹੋਏ ਸੀ ਲੇਕਿਨ ਉਹਨਾਂ ਨੇ ਇਕੱਲੇ-ਇਕੱਲੇ ਘਰ ਜਾ ਕੇ ਡੈਂਗੀ ਦਾ ਲਾਰਵਾ ਚੈੱਕ ਕਰਕੇ ਸਾਰੇ ਜਿਵੇਂ ਸਾਰੇ ਪੰਜਾਬ ਦੀ ਗੱਲ ਕਰਾਂ ਫਿਰ ਤਾਂ ਅਸੀਂ ਜਿਹੜਾ ਸੀਗਾ 92 ਲੱਖ ਜਿਹੜੇ ਘਰ ਮਤਲਬ 92 ਲੱਖ ਹਾਊਸ ਵਿਜ਼ਿਟਸ ਆ ਕਿਉਂਕਿ ਪੰਜਾਬ ਚ 65 ਲੱਖ ਜਿੱਥੇ ਕਿਤੇ ਕੋਈ ਡੈਂਗੂ ਦਾ ਕੇਸ ਆ ਗਿਆ ਉਹਦੇ ਆਸ-ਪਾਸੇ ਸੌ ਕਰਸੀ ਚੈੱਕ ਕਰਦੇ ਆ। ਸੋ ਕਈ ਜਗ੍ਹਾ ਤੇ ਦੋ ਵਿਜ਼ਿਟ, ਤਿੰਨ ਵਿਜ਼ਿਟ, ਚਾਰ ਵਿਜ਼ਿਟ ਵੀ ਹੋਈਆਂ। ਲੇਕਿਨ ਇੱਕ ਵਾਰੀ ਅਸੀਂ 65 ਲੱਖ ਘਰਾਂ ਦੇ ਵਿੱਚ ਸਾਡੇ ਜਿਹੜੇ ਆਸ਼ਾ ਵਰਕਰ ਹੈ ਤੇ ਸਾਡੇ ਜਿਹੜੇ ਬੀਡਿੰਗ ਚੈਕਰ ਹੈ ਔਰ ਸਾਡੇ ਸਿਹਤ ਕਰਮਚਾਰੀ ਹੈ ਉਹ ਜਾ ਕੇ ਆਏ ਆ। ਇਕੱਲੇ-ਇਕੱਲੇ ਘਰ ਜਾ ਕੇ ਉਹਨਾਂ ਨੇ ਡੈਂਗੂ ਦਾ ਨਾਰਵਾ ਵੀ ਚੈੱਕ ਕੀਤਾ। ਪਾਣੀ ਦੀ ਟੈਸਟਿੰਗ ਕਰ ਰਹੇ ਆ ਔਰ ਆਸ-ਪਾਸੇ ਕਿਤੇ ਪਾਣੀ ਨਾ ਖੜਾ ਹੋਵੇ ਲੋਕਾਂ ਨੂੰ ਐਜੂਕੇਟ ਕਰ ਰਹੇ ਆ ਕਰੋਰ ਇੰਦੀਆਂ ਗੋਲੀਆਂ, ORS ਦੇ ਪੈਕੇਟ, ਮੱਛਰਾਂ ਵਾਸਤੇ ਮੋਸਕਿਟੋ ਰੈਪ ਔਰ ਜਿਹੜੀ ਹੈਲਥ ਕਿਟ ਹੈ ਪੈਰਾਸਟਾਮੋਲ ਦੀਆਂ ਗੋਲੀਆਂ ਇਹ ਘਰ-ਘਰ ਜਾ ਕੇ ਉਹਨਾਂ ਨੇ ਵੰਡੀਆਂ ਉਹਦਾ ਨਤੀਜਾ ਇਹ ਹੋ ਗਿਆ ਕਿ 2023 ਛੜ ਆਏ ਸੀ ਉਸ ਤੋਂ ਬਾਅਦ 225 ਆਏ ਆ ਸੋ ਜੇ ਮੈਂ 2023 ਨਾਲ ਕੰਪੇਅਰ ਕਰਾਂ ਤਾਂ 84% ਘੱਟ ਸਾਡੇ ਇਸ ਵਾਰੀ ਡੈਂਗੀ ਦੇ ਕੇਸਿਸ ਹੋਏ ਆ ਹਾਲਾਂਕਿ ਹੜ ਲੰਬਾ ਸਮਾਂ ਚੱਲਿਆ 23 ਤੋਂ ਵੀ ਜ਼ਿਆਦਾ ਲੰਬਾ ਸਮਾਂ ਚੱਲਿਆ 23 ਛੜ ਆਏ ਸੀ ਲੇਕਿਨ ਬਾਅਦ ਵਿੱਚ ਆਰਡ ਲੱਗ ਗਈ ਸੀ ਬਾਅਦ ਵਿੱਚ ਤੋਂ ਪੰਕ ਲਾਈਆਂ ਸੀ ਬਾਅਦ ਵਿੱਚ ਬਾਰ-ਬਾਰ ਵੇਵਸ ਨਹੀਂ ਆਈਆਂ ਸੀ ਇੱਥੇ ਬਾਰ-ਬਾਰ ਲਗਾਤਾਰ ਪਿਛਲੇ 4 ਮਹੀਨਿਆਂ ਤੋਂ ਜਿਹੜਾ ਹੈਗਾ ਹੜ ਆ ਰਿਹਾ ਤੇ 84% ਡੇਂਗੂ ਦੇ ਕੇਸ ਘਟਿਆ 99% ਜਿਹੜੇ ਹੈਗੇ ਆ ਉਹ ਚਿਕਨ ਗੁੜੀਆਂ ਦੇ ਕੇਸ ਘਟੇ ਆ ਇਹਦੇ ਨਾਲ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ ਅਮਨੀਸ਼ ਜੀ ਨੇ ਕਿਹਾ ਸੀ ਕਿ ਇੱਕ ਸਪੈਸ਼ਲ ਕੈਂਪੇਨ ਜਿਹੜੇ ਤੁਹਾਡੇ ਪਿੰਡ ਹੈਗੇ ਆ 2100 2300 ਵਾਲੇ ਜਿਹਦੇ ਜਿਹਦੇ ਜ਼ਿਆਦਾ ਹੈਗੇ ਉਹਦੇ ਵਿੱਚ ਅਸੀਂ ਕੈਂਪ ਲਗਾ ਕੇ 1,42,000 ਲੋਕਾਂ ਦਾ ਜਿਹੜਾ ਹੈਗਾ ਅਸੀਂ ਉੱਥੇ ਜਾ ਕੇ ਉਹਨਾਂ ਦਾ ਮੈਡੀਕਲ ਚੈੱਕਅਪ ਕੀਤਾ ਡੋਰ ਟੂ ਡੋਰ ਕਰਕੇ ਉਹਨਾਂ ਦੇ ਕੈਂਪ ਲਗਾ ਕੇ ਕੈਂਪਾਂ ਦੇ ਵਿੱਚ ਜਿਹਦੇ ਵਿੱਚ ਡਾਕਟਰ ਵੀ ਹੁੰਦਾ ਸਾਡੀਆਂ ਟੀਮਾਂ ਜਾਂਦੀਆਂ 88 ਦਵਾਈਆਂ ਹੁੰਦੀਆਂ ਮੌਕੇ ਤੇ ਉਹਨਾਂ ਦਾ 슈ਗਰ ਵੀ ਟੈਸਟ ਕਰਦੇ ਆ ਔਰ ਉਹਨਾਂ ਨੂੰ ਸਾਰਿਆਂ ਨੂੰ ਦਵਾਈ ਦੇ ਕੇ ਆਂਦੇ ਹਫ਼ਤੇ ਦੀ ਇਕੱਠੀ ਔਰ ਨੀਅਰੈਸਟ ਜਿਹੜਾ ਹਸਪਤਾਲ ਉਹਦੇ ਨਾਲ ਜੋੜ ਦਿਆ ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਸਕਿਨ ਡਿਜ਼ੀਜ਼ਸ ਦੀਸ ਪ੍ਰੋਬਲਮਸ ਜਿਹੜੀ ਚਮੜੀ ਦੇ ਰੋਗ ਆ ਕਿਉਂਕਿ ਜਿਹੜਾ ਪਾਣੀ ਹੁੰਦਾ ਗੰਦਾ ਹੁੰਦਾ ਸੀਵਰੇਜ ਮਿਕਸ ਹੁੰਦਾ 22000 ਤੋਂ ਵੱਧ ਕੇਸ ਉਹਦੇ ਸੀਗੇ ਜੀ ਸਕਿਨ ਡਿਜ਼ੀਜ਼ਸ ਦੇ ਬੁਖਾਰ ਦੇ 19000 ਜਿਆਦਾ ਜਿਹੜੇ ਸੀਗੇ ਉਹ ਵਾਇਰਲ ਨਿਕਲੇ ਆ ਡੈਂਗੀ ਚਿਕਨਗੂਨੀਆ ਦੀ ਟੈਸਟਿੰਗ ਹੋਈ ਉਹਨਾਂ ਦੀ ਸਾਰਿਆਂ ਦੀ ਇਸੇ ਤਰ੍ਹਾਂ ਜਿਹੜੇ ਚਮੜੀ ਦੇ ਰੋਗ ਦੇ ਨਾਲ-ਨਾਲ ਜਿਹੜਾ ਹੈਗਾ ਤੁਹਾਡਾ ਅੱਖਾਂ ਦੀ ਇਨਫੈਕਸ਼ਨ ਬਹੁਤ ਹੋਈ ਆ 10000 ਦੇ ਕਰੀਬ ਔਰ 4500 ਜਿਹੜੇ ਹੈਗੇ ਔਰ ਡਾਇਰੀਆ ਦੇ ਕੇਸਸ ਆਏ ਆ ਸਪਰੈਡਿਕ ਆਏ ਆ ਇੱਕ ਸਿਰਫ ਲੁਧਿਆਣੇ ਦੇ ਵਿੱਚ ਐਪੀਸੋਡ ਆਇਆ ਸੀਗਾ ਕਿਤੇ ਮੇਜਰ ਕਿਉ ਡਾਇਰੀਅਲ ਡਿਜ਼ੀਜ਼ ਦੀ ਆਊਟ ਬ੍ਰੇਕ ਕਹਿੰਦੇ ਆ ਉਹ ਨਹੀਂ ਹੋਈ ਕਿਤੇ ਤੇ ਸੋ ਇਹ ਸਾਰਾ ਜਿਹੜਾ ਹੈਗਾ ਕੁੱਲ ਮਿਲਾ ਕੇ ਜਿਹੜਾ ਸਿਹਤ ਮੈਕਮੇ ਦਾ ਸੀਗਾ ਇਸੇ ਤਰ੍ਹਾਂ ਸਟੇਕ ਬਾਈਟਸ ਜਿਹੜੀਆਂ ਹੈਗੀਆਂ ਉਹਦੇ ਵਿੱਚ ਇਸ ਵਾਰੀ ਜਿਹੜੇ ਕੇਸਸ ਵਧੇ ਆ ਉਹਦੇ ਪਰ ਅਸੀਂ ਜਿਹੜੇ ਬੇਸ ਹਸਪੀਟਲ ਚ ਉਹਨਾਂ ਚੰਤੀ ਸਨੇਕ ਬੈਨਮ ਸੀਰਮ ਤੇ ਡਾਕ ਬਾਈਟ ਦਾ ਵੀ ਇਲਾਜ ਕੀਤਾ ਸੀ ਇਸ ਵਾਰ ਜਿਹੜੀਆਂ 16 ਮੌਤਾਂ ਹੋਈਆਂ ਪਿਛਲੇ ਸਾਲ 39 ਹੋਈਆਂ ਸੀ ਸੋ ਉਹ ਵੀ ਤਕਰੀਬਨ ਜਿਹੜੀ ਉਹਦੇ ਵਿੱਚ ਵੀ ਜਿਹੜੀ ਸਾਡੀ ਹੈਗੀ ਆ ਇਹ 60% ਜਿਹੜੀ ਰਿਡਕਸ਼ਨ ਉਹਦੇ ਵਿੱਚ ਵੀ ਹੋਈ ਆ ਉਹਦਾ ਜੋ ਅਸੀਂ ਬੈਟਰ ਕੇਅਰ ਕਰ ਸਕਿਆ ਸੋ ਇਹ ਸਾਰੀ ਜਿਹੜਾ ਸਾਡਾ ਅਪਰਾਲਾ ਸੀਗਾ ਅਸੀਂ ਲੋਕਾਂ ਨੂੰ ਜਿਹੜਾ ਹੈਗਾ ਸਿਹਤ ਸੁਰਤਾ ਦੇ ਕੇ ਤੇ ਹੁਣ ਵੀ ਅਸੀਂ ਇਸ ਮੁਸ਼ਤਦੀ ਦੇ ਵਿੱਚ ਆ ਜੀ ਕਿਉਂਕਿ ਸਾਡੀ ਜਿਹੜੀ ਕੋਸ਼ਿਸ਼ ਆ ਕਿ ਜਦੋਂ ਹੜ ਆਂਦੇ ਆ ਉਹਦੇ ਵਿੱਚ ਜਾਨ ਮਾਲ ਦਾ ਨੁਕਸਾਨ ਹੁੰਦਾ ਉਸ ਤੋਂ ਬਾਅਦ ਜਿਹੜਾ ਸੈਕੰਡ ਸਭ ਤੋਂ ਵੱਡਾ ਖਤਰਾ ਹੁੰਦਾ ਹੋਇਆਗਾ ਕਿ ਮਾਰੂ ਬਿਮਾਰੀਆਂ ਜਿਹਦੇ ਵਿੱਚ ਡਾਇਰੀਆ ਕੋਲਰਾ ਹੈਪਟਾਈਟਸ ਹੈ ਡੈਂਗੀ ਚਿਕਨਗੁਣੀਆਂ ਔਰ ਦੂਜੀਆ ਜਿਹੜੀਆਂ ਬਿਮਾਰੀਆਂ ਕਿ ਬ੍ਰੀਜ ਨੂੰ ਦਵਾਈ ਨਾ ਮਿਲਣਾ ਉਹਦੇ ਕਰਕੇ ਹਾਰਟ ਅਟੈਕ ਜਾਂ ਹੋਰ ਜੋ ਗੱਲਾਂ ਹੋਣਾ ਸਟ੍ਰੇਕ ਵਾਈਟ ਸੋਣਾ ਤੇ ਅਸੀਂ ਜਿਹੜਾ ਡੈਮੇਜ ਆ ਉਹਨੂੰ ਮਿਨੀਮਾਈਜ਼ ਕਰ ਸਕਿਆ ਬਹੁਤ ਘੱਟ ਕਰ ਸਕਿਆ ਇਹਦੇ ਨਾਲ ਨਾਲ ਜਿਹੜੀ ਮੈਂ ਦੂਜੀ ਗੱਲ ਕਰਨੀ ਆ ਉਹ ਹੈਗੀ ਆ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅੱਜ ਇੱਕ ਬਹੁਤ ਹੀ ਅੱਛਾ ਪ੍ਰਾਲਾਪ ਜਿਹੜਾ ਕਿ ਸਾਡੇ ਗੁਰੂਆਂ ਵੱਲੋਂ ਸਾਨੂੰ ਗੁਰਮੰਤਰ ਦਿੱਤਾ ਗਿਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤਾ ਦਾ ਭਲਾ ਉਹਨਾਂ ਨੇ ਮਿਸ਼ਨ ਜਿਹੜਾ ਚੜ੍ਹਦੀ ਕਲਾ ਸ਼ੁਰੂ ਕੀਤਾ ਹੈਗਾ ਉਹਦੇ ਵਾਸਤੇ ਮੈਂ ਜਿਹੜੇ ਪੰਜਾਬੀਆਂ ਨੇ ਹੁਣ ਤੱਕ ਚਾਹੇ ਉਹ ਧਾਰਮਿਕ ਗੁਰਦੁਆਰਾ ਸਾਹਿਬਾਨ ਮੰਦਰ ਔਰ ਮਸਜਿਦ ਜਾਂ ਜਿੰਨੇ ਵੀ ਹੋਰ ਜਿਹੜੇ ਧਾਰਮਿਕ ਡੇਰਿਆਂ ਵਾਲੇ ਬਾਬੇ ਸੀ ਉਹਨਾਂ ਨੇ ਲੰਗਰ ਲਾ ਕੇ ਲੋਕਾਂ ਨੂੰ ਮਤਲਬ ਪੰਜਾਬੀਆਂ ਨੂੰ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ ਔਰ ਬਹੁਤ ਸਾਰੇ ਜਿਹੜੇ ਸਾਡੇ ਦਾਨੀ ਸੱਜਣਾਂ ਐ ਐਨ ਜੀਓਜ਼ ਐ ਉਹਨਾਂ ਨੇ ਅੱਗੇ ਆ ਕੇ ਲੋਕਾਂ ਦਾ ਸਾਜੋ-ਸਮਾਨ ਉਹਨਾਂ ਨੂੰ ਸਮਾਨ ਵੀ ਦੇ ਰਹੇ ਆ ਮੰਜੇ ਬਿਸਤਰੇ ਤੋਂ ਲੈ ਕੇ ਉਹਨਾਂ ਦੇ ਰਹਿਣ ਦਾ ਲੰਗਰ ਦਾ ਔਰ ਉਹਨਾਂ ਦੇ ਵਾਸਤੇ ਜਿਹੜੀ ਹਰ ਸਹੂਬਾ ਜਿਹੜੀ ਹੈਗੀ ਆ ਪੀਣ ਵਾਲੇ ਸਾਫ ਪਾਣੀ ਦੀਆਂ ਬੋਤਲਾਂ ਮੱਛਰਾਂ ਤੋਂ ਬਚਾ ਦੇ ਸਾਰੇ ਸਾਧਨ ਚਾਹੇ ਮੋਸਕਿਟੋ ਰੈਪੈਲੈਂਟਸ ਹੋਣ ਮੱਛਰਦਾਨੀਆਂ ਹੋਣ ਉਹ ਸਾਰਾ ਦੇ ਰਹੇ ਆ ਇਹ ਜਿਹੜਾ ਹੁਣ ਮਿਸ਼ਨ ਹੈ ਜਿਸ ਤਰ੍ਹਾਂ ਕਹਿੰਦੇ ਨੇ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਨਵੀਆਂ ਮੁਹਮਮਾ ਤੇ ਬਹੁਤ ਸਾਰੀਆਂ ਮੁਸ਼ਕਲਾਂ ਪੰਜਾਬ ਤੇ ਆਈਆਂ ਬੜੇ ਆਦੀ ਸਮੇ ਤੋਂ ਬਹੁਤ ਦੇਰ ਤੋਂ ਚਾਹੇ ਆਜ਼ਾਦੀ ਦੀ ਲੜਾਈ ਤੋਂ ਪਹਿਲਾਂ ਉਸ ਤੋਂ ਬਾਅਦ ਆਜ਼ਾਦੀ ਦੀ ਲੜਾਈ ਵੇਲੇ ਉਹਦੇ ਵਿੱਚ ਪੰਜਾਬ ਜਦੋਂ ਵੀ ਕਿਸੇ ਵੇਲੇ ਮੁਸ਼ਕਲ ਦੇ ਵਿੱਚ ਫਸਿਆ ਤਾਂ ਉਹਦੇ ਵਿੱਚ ਪਹਿਲਾਂ ਨਾਲੋਂ ਸਟਰੋਂਗ ਉੱਭਰਿਆ ਤੇ ਮੈਂ ਉਮੀਦ ਕਰਦਾ ਕਿ ਜਿਹੜੇ ਸਾਰੇ ਜਿੰਨੇ ਵੀ ਚੇਚੇ ਤੌਰ ਤੇ ਪੰਜਾਬੀ ਸਾਰੇ ਦੇਸ਼ ਵਾਸੀ ਔਰ ਖਾਸ ਕਰਕੇ ਨਾਨਕ ਨਾਮ ਲੈਵਾ ਸੰਗਤ ਜਿਹੜਿਆਂ ਦੀ ਗਿਣਤੀ ਕਿ ਘੱਟੋ ਘੱਟ ਵੀ 18-20 ਕਰੋੜ ਹੈ ਜਿਹਨੂੰ ਸਾਰੇ ਧਰਮਾਂ ਦੇ ਲੋਕ ਮੰਨਦੇ ਆ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਵੇਲੇ ਜਿਹੜਾ ਹੈਗਾ ਉਹ ਪੰਜਾਬੀ ਜਿਹੜੇ ਮਸ਼ਹੂਰ ਹੈ ਗਿਆ ਕਿ ਦੁਨੀਆ ਦੇ ਵਿੱਚ ਕਿਤੇ ਵੀ ਮੁਸੀਬਤ ਹੋਵੇ ਕਿਤੇ ਪਚਾਲ ਆ ਜਾਏ ਕਿਤੇ ਹੜ੍ਹ ਆ ਜਾਏ ਤੁਸੀਂ ਦੇਖਿਆ ਕਿ ਉੱਥੇ ਸਭ ਤੋਂ ਪਹਿਲਾਂ ਪਹੁੰਚਣ ਵਾਲੇ ਪੰਜਾਬੀ ਹੋਣਗੇ ਸਿੱਖ ਵੀਰ ਹੋਣਗੇ ਸੋ ਇਸ ਵੇਲੇ ਉਹ ਮੁਸ਼ਕਲ ਚ ਕਿਰੇ ਆ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਦਿਲ ਖੋਲ ਕੇ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ ਉਹਦੇ ਵਿੱਚ ਤੁਸੀਂ ਉਹਨੂੰ ਸਪੋਰਟ ਕਰੋ ਤੇ ਉਹਦੀ ਵੈਬਸਾਈਟ ਵੀ ਹੈਗੀ ਆ ਜੀ ਰੰਗਲਾ .punjab.gov.in rangla.punjab.gov.in ਉਧਰ ਤੇ ਜਾ ਕੇ ਤੁਸੀਂ ਆਪਣੀ ਡੋਨੇਸ਼ਨ ਕਰ ਸਕਦੇ ਹੋ ਜਿਹੜਾ ਪੈਸਾ ਤੁਸੀਂ ਉੱਥੇ দান ਕਰੋਗੇ ਉਹਨੂੰ ਪੰਜਾਬ ਸਰਕਾਰ ਭਗਵੰਤ ਮਾਨ ਸਾਹਿਬ ਅਤੇ ਮੁੱਖ ਮੰਤਰੀ ਸਾਹਿਬ ਉਹਨੂੰ ਸвая ਕਰਕੇ ਲਾਵਾਗੇ ਸੀ ਸਰਕਾਰ ਆਪਣਾ ਯੋਗਦਾਨ ਵਿੱਚ ਪਾ ਕੇ ਔਰ ਮੈਂ ਇੱਕ ਆਪਣੇ ਤਨਖਾਹ ਦੇ ਵਿੱਚ ਜਿਹੜੀ ਮੇਰੀ ਐਸ ਬਤੌਰ ਜਿਹੜੀ ਮਿਨਿਸਟਰ ਮੇਰੀ ਤਨਖਾਹ ਆ ਤੇ ਮੈਂ 1 ਲੱਖ 25000 ਰੁਪਇਆ ਮੈਂ ਜੜਾਇਆਗਾ ਉਹਨਾਂ ਨੂੰ ਆਲਰੇਡੀ ਜਿਹੜਾ ਦਾਨ ਕਰਕੇ ਕਹਿੰਦੇ ਆ ਚੈਰਿਟੀ ਬੁਗਿੰਜਟ ਹੋਮ ਤੇ ਮੈਂ ਪਹਿਲਾਂ ਵੀ ਇੱਕ ਮਹੀਨੇ ਦੀ ਤਨਖਾਹ ਦਿੱਤੀ ਸੀ ਹੁਣ ਵੀ ਮੈਂ ਇਹਦੇ ਵਿੱਚ ਵੀ ਜਿਹੜਾ ਚੜ੍ਹਦੀ ਕਲਾ ਮਿਸ਼ਨ ਆ ਇਹਦੇ ਵਿੱਚ ਵੀ ਸਵਾ ਲੱਖ ਰੁਪਏ ਦਾ ਜੜਾ ਹੈਗਾ ਉਹ ਆਪਣੇ ਵੱਲੋਂ ਗੁਰੂ ਦੀ ਕਿਰਪਾ ਦੇ ਨਾਲ ਦਾਨ ਪਾਣਾ ਔਰ ਮੈਂ ਸਾਰੇ ਆਪਣੇ ਮਿੱਤਰਾਂ ਸੱਜਣਾਂ ਨੂੰ ਖਾਸ ਕਰਕੇ ਆਪਣੇ ਭਾਈਚਾਰੇ ਦੇ ਲੋਕਾਂ ਨੂੰ ਡਾਕਟਰਾਂ ਨੂੰ ਨਰਸਿੰਗ ਹੋਮ ਵਾਲਿਆਂ ਨੂੰ ਨਰਸਿੰਗ ਕਾਲਜਸ ਵਾਲਿਆਂ ਨੂੰ ਡੈਂਟਲ ਕਾਲਜਸ ਮੈਡੀਕਲ ਕਾਲਜਸ ਜਿਨ੍ਹਾਂ ਦੇ ਹੈਗੇ ਆ ਜਿਹੜੇ ਇੰਸਟੀਟਿਊਸ਼ਨ ਚਲਾਉਂਦੇ ਆ ਉਹਨਾਂ ਨੂੰ ਚਾਚਾ ਤੌਰ ਤੇ ਔਰ ਸਾਰੇ EMPLOYEES ਨੂੰ ਤੁਸੀਂ ਜਿੰਨਾ ਵੀ ਕਰ ਸਕਦੇ ਹੋ ਖਾਸ ਕਰਕੇ ਜਿਹੜੇ ਰੈਗੂਲਰ EMPLOYEES ਹੈ ਜਿਨ੍ਹਾਂ ਨੂੰ ਸਾਰੀ ਸੁਵਿਧਾ ਮਿਲਦੀ ਹੈ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਵੈਬਸਾਈਟ ਦੇ ਉੱਤੇ ਜਾ ਕੇ rangla.punjab.gov.in ਤੇ ਜਾ ਕੇ ਵੱਧ ਤੋਂ ਵੱਧ ਆਪਣਾ ਯੋਗਦਾਨ ਦਿਓ ਆਓ ਆਪਾਂ ਮਿਲ ਕੇ ਆਪਣੇ ਜਿਹੜਾ ਪੰਜਾਬੀ ਜਿਹੜੇ ਵੀ ਇਸ ਵੇਲੇ ਮੁਸ਼ਕਲ ਚ ਫਸੇ ਆ ਆਪਾਂ ਉਹਨਾਂ ਦੀ ਜਿਹੜੇ ਹੈਗੇ ਆ ਉਹਨਾਂ ਦੇ ਘਰ ਵੀ ਠੀਕ ਕਰਨੇ ਆ ਸਮਾਨ ਵੀ ਦੇਣਾ ਆਉਣ ਵਾਲੇ 6 ਮਹੀਨੇ ਲਈ ਉਹਨਾਂ ਵਾਸਤੇ ਮवेशੀਆਂ ਵਾਸਤੇ ਰਸਣ ਪਾਣੀ ਵੀ ਦੇਣਾ ਔਰ ਜਿਹੜੇ ਸਾਡੇ ਹਸਪਤਾਲ ਆ ਉਹਨਾਂ ਦੇ ਵਿੱਚ ਵੀ ਅਸੀਂ ਸਰਵਿਸਿਸ ਦੇਣੀਆਂ ਆ ਉਹਨਾਂ ਨੂੰ ਔਰ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਪੈਰਾਂ ਖੜੇ ਹੋਣ ਤੱਕ ਉਹਨਾਂ ਦੇ ਖੇਤ ਠੀਕ ਕਰਕੇ ਜੇ ਰੇਤ ਆ ਤਾਂ ਰੇਤ ਚਕਾ ਕੇ ਇਹ ਸਿਲਟ ਆ ਗਈ ਆ ਇਹ ਸਾਰਾ ਉਹਨਾਂ ਦੇ ਖੇਤ ਠੀਕ ਕਰਕੇ ਅਗਲੀ ਫਸਲ ਬੀਜਣ ਤੱਕ ਉਹਨਾਂ ਨੂੰ ਖਾਦ ਬੀਜ ਔਰ ਟੈਕ